ਸਲੇਟੀਆਂ ਚੇਤਿਆ। ਹੋ ਨਾਈਟ ਆਊਟ, ਨਾਈਟ ਆਊਟ ਕਰਦੀ ਫਿਰੇ, ਹੋ ਕਮਲ ਦੇ ਫੁੱਲਾਂ ਉੱਤੇ ਤਰਦੀ ਫਿਰੇ। ਹੋ ਖੂਫੀਆ ਰਿਪੋਰਟ ਤੇਰੀ ਆਈ ਪਰਸੋਂ, ਹੋ ਲੰਡਨ ਦਾ ਲਾਇਆ 25ਵਾਂ ਤੂੰ ਟੂਰ ਨੀ। ਹੋ ਜਿਹੜੇ ਨੀ ਹੁਸਨ ਦਾ ਤੂੰ ਮਾਨ ਕਰਦੀ, ਇੱਕ ਦਿਨ ਟੁੱਟ ਜਾਊਗਾ ਗਰੂਰ ਨੀ। ਸਾਡੇ ਚਾਚਾ ਸ਼੍ਰੀ ਜੀ ਵਾਸਤੇ ਤਾੜੀਆਂ ਲਾ ਦਿਓ ਜੀ ਸਾਰੇ ਜਣੇ, ਅਠਵਾਲ ਪਰਿਵਾਰ ਵਾਸਤੇ ਸਾਰੇ ਜਣੇ ਤਾੜੀਆਂ ਲਾ ਦਿਓ ਜੀ। ਅਚਾਨਕ ਨਹੀਂ ਆਉਂਦਾ ਕਦੇ ਚੜ੍ਹ ਕੇ, ਪਹਿਲਾਂ ਹੁਸ਼ਿਆਰ ਕਰਦਾ। ਬਾਈ ਸਾਜ਼ ਵੀ ਵਜਾ ਲਓ ਮੇਰਾ ਵੀ, ਤੁਸੀਂ ਬੇਇੱਜ਼ਤੀ ਕਰੀ ਜਾਂਦੇ ਯਾਰ ਮੇਰੀ ਯਾਰ, ਏਦਾਂ ਥੋੜ੍ਹੀ ਹੁੰਦਾ ਯਾਰ। ਮੈਂ ਕਿਹੜਾ ਯਾਰ ਨੀਟੂ ਸ਼ਟਰਾਂ ਵਾਲਾ ਯਾਰ, ਮੈਂ ਕਿਹੜਾ ਸੋਨੂ ਸੀ ਤੋਂ ਆ ਯਾਰ, ਏਦਾਂ ਥੋੜ੍ਹੀ ਗੱਲ ਬਣਦੀ ਯਾਰ। ਓ ਜੇ ਤੂੰ ਕਰ ਚੱਲੀ ਮੈਨੂੰ ਬਰਬਾਦ ਆ। ਵਜਾਓ ਯਾਰ, ਏਦਾਂ ਕਾਹਨੂੰ ਕਰਦੇ ਆ? ਕਿ ਚਾਚੇ ਨੇ ਮਨ੍ਹਾ ਕੀਤਾ? ਮਨ੍ਹਾ ਕੀਤਾ? ਵਜਾਓ ਯਾਰ, ਏਦਾਂ ਥੋੜ੍ਹੀ ਗੱਲ ਬਣਦੀ ਆ। ਵਜਾਓ, ਵਜਾਓ ਯਾਰ, ਏਦਾਂ ਨਹੀਂ ਗੱਲ ਬਣਦੀ ਯਾਰ। ਮੈਂ ਇੰਗਲੈਂਡ ਪ੍ਰੋਗਰਾਮ ਲਾ ਕੇ ਆਇਆ ਬਾਈ ਯਾਰ। ਅਚਾਨਕ ਨਹੀਂ ਆਉਂਦਾ ਕਦੇ ਚੜ੍ਹ ਕੇ। ਬਾਈ ਵਜਾਓ ਯਾਰ, ਕਿੱਥੇ ਬੰਦ ਹੀ ਕਰਤਾ ਤੁਸੀਂ ਸਾਰਾ ਕੁਝ ਯਾਰ। ਅਚਾਨਕ ਨਹੀਂ ਆਉਂਦਾ ਕਦੇ ਚੜ੍ਹ ਕੇ, ਉਹ ਪਹਿਲਾਂ ਹੁਸ਼ਿਆਰ ਕਰਦਾ ਐ। ਉਹ ਭਾਵੇਂ ਨਾਸਾਂ ਵਾਲਿਆਂ ਤੋਂ ਪੁੱਛ ਲਈਂ, ਚੀਮਾ ਭੁੰਗਾ ਪਿੰਡ ਹੁਸ਼ਿਆਰਪੁਰ ਅਠਵਾਲ ਬਾਈ ਦੇ ਪਰਿਵਾਰ ਤੇ ਕਮਾਲ ਕਰਦਾ ਐ। ਉਹ ਮੈਲਬਨ ਗਾ ਗਿਆ, ਨਿਊਜ਼ੀਲੈਂਡ ਛਾ ਗਿਆ, ਨੀ ਤੂੰ ਦੋ ਕੁ ਮਹੀਨੇ ਰੁਕ, ਇੰਗਲੈਂਡ ਵਾਪਸ ਵੀ ਮੈਂ ਆ ਗਿਆ। ਉਹ ਹਾਰ ਕੇ ਵੀ ਜਿੱਤ ਜਾਂਦਾ ਬੱਲੀਏ, ਜਿਹੜਾ ਸੱਚੀ ਨੀਤ ਨਾਲ ਲੜਦਾ ਐ। ਉਹ ਭਾਵੇਂ ਨਾਸਾਂ ਵਾਲਿਆਂ ਤੋਂ ਪੁੱਛ ਲਈਂ, ਚੀਮਾ ਭੁੰਗਾ ਪਿੰਡ ਸ਼ਹਿਰ ਹੁਸ਼ਿਆਰਪੁਰ ਤੱਕ ਮਾਰ ਕਰਦਾ ਐ। ਉਹ ਰੱਬ ਪਾਪ ਨਾ ਕਰਾਵੇ, ਕੋਈ ਦਿਲ ਨਾ ਤੜਾਵੇ, ਸਾਰੀ ਹੱਸਦੇ ਦੀ ਲੰਘ ਜੇ, ਹੰਕਾਰ ਨਾ ਲਿਆਵੇ। ਉਹ ਗੁਰੂ ਘਰ ਨਾਲ ਰਹਾਂ ਜੁੜ ਕੇ, ਬਸ ਇਹੀ ਅਰਦਾਸ ਕਰਦਾ। ਉਹ ਭਾਵੇਂ ਨਾਸਾਂ ਵਾਲਿਆਂ ਤੋਂ ਪੁੱਛ ਲਈਂ, ਚੀਮਾ ਲੰਡਨ ਤੱਕ, ਚੀਮਾ ਲੰਡਨ ਤੱਕ ਮਾਰ ਕਰਦਾ। ਲੋ ਜੀ, ਚੁਲਬੁਲੀ ਦੀ ਕੁੜੀ, ਚੁਲਬੁਲੀ ਜਿਹੀ ਕੁੜੀ ਦੀ ਗੱਲ ਸੁਣਾਉਣ ਲੱਗਾ, ਸਾਰੇ ਜਣੇ ਧਿਆਨ ਨਾਲ ਸੁਣਿਓ। ਹੋ ਪਾ ਕੇ ਜਾਅਲੀ ਜਿਹੇ ਬ੍ਰਾਂਡ ਨੀ ਤੂੰ ਫਿਰੇ ਟੱਪਦੀ, ਖੁਦ ਨੂੰ ਤੂੰ ਫਿਰੇ ਕਟਰੀਨਾ ਦੱਸਦੀ। ਹੋ ਲੱਗਦਾ ਦਿਮਾਗ ਤੇਰਾ ਠੀਕ ਠਾਕ ਨੀ। ਹੋ ਜਾਂਦੀ ਏ ਮੰਮੀ ਦੇ ਨਾਲ ਰੋਡਵੇਜ਼ ਵਿੱਚ, ਹਾਂ ਫੋਟੋਆਂ ਕਰਾਵੇਂ ਵੋਲਵੋ ਦੇ ਨਾਲ ਨੀ। ਹੋ ਪਰਸੋਂ ਜਦੋਂ ਤੂੰ ਬੱਸ ਬਰਮਿੰਘਮ ਵਾਲੀ ਫੜੀ ਸੀ, ਹਾਂ ਪੈਸਿਆਂ ਦੇ ਪਿੱਛੇ ਬੱਸ ਵਾਲੇ ਨਾਲ ਲੜੀ ਸੀ।
ਅੱਡੇ ਤੋਂ ਤੂੰ 5 ਮੀਲ ਦੂਰ ਉਤਰੇ, ਹਾਂ ਮਿੰਟਾਂ ਵਿੱਚ ਬਦਲ ਦੇਨੀ ਐ ਚਾਲ ਨੀ। ਹੋ ਜਾਨੀ ਏ ਮੰਮੀ ਦੇ ਨਾਲ ਰੋਡਵੇਜ਼ ਵਿੱਚ, ਹਾਂ ਫੋਟੋਆਂ ਕਰਾਵੇਂ ਵੋਲਵੋ ਦੇ ਨਾਲ ਨੀ। ਹੋ ਲੁਕ ਲੁਕ ਖਾਨੀ ਏ ਤੂੰ ਕੁਲਚੇ ਉਧਾਰੇ ਨੀ, ਆਜੋ ਪਾਉਣੀ ਏ ਸਟੋਰੀ ਸਕਰੀਨ ਸ਼ਾਟ ਸਾਰੇ ਨੀ। ਅੱਜ ਬਰਗਰ ਖਾਇਆ ਕੱਲ੍ਹ ਪੀਜ਼ਾ ਕੁੜੀਏ, ਕਿਸੇ ਟਾਈਮ ਹੋਇਆ ਹੁੰਦਾ ਬੁਰਾ ਹਾਲ ਨੀ। ਹਾਂ ਜਾਨੀ ਏ ਮੰਮੀ ਦੇ ਨਾਲ ਰੋਡਵੇਜ਼ ਵਿੱਚ, ਹਾਂ ਫੋਟੋਆਂ ਕਰਾਵੇਂ ਵੋਲਵੋ ਦੇ ਨਾਲ ਨੀ। ਹੋ ਤੈਨੂੰ ਬਾਰ-ਬਾਰ ਰਿਹਾ ਸਮਝਾਉਂਦਾ ਕੁੜੀਏ, ਹੱਥ ਨਾ ਝੰਜੇੜੀ ਵਾਲਾ ਆਉਂਦਾ ਕੁੜੀਏ। ਤੈਨੂੰ ਵਾਰ-ਵਾਰ ਰਿਹਾ ਸਮਝਾਉਂਦਾ ਕੁੜੀਏ, ਹੱਥ ਨਾ ਉਹ ਚਾਚਾ ਤੇਰੇ ਆਉਂਦਾ ਕੁੜੀਏ। ਉਹ ਦੌਲਤਾਂ ਤੇ ਸ਼ੋਹਰਤਾਂ ਤਾਂ ਮਿੱਟੀ ਸਾਰੀਆਂ, ਹੱਸ ਕੇ ਬੁਲਾ ਲੈ ਕਰ ਲੈ ਪਿਆਰ ਨੀ। ਜਾਨੀ ਏ ਮੰਮੀ ਦੇ ਨਾਲ ਰੋਡਵੇਜ਼ ਵਿੱਚ, ਹਾਂ ਫੋਟੋਆਂ ਕਰਾਵੇਂ ਵੋਲਵੋ ਦੇ ਨਾਲ ਨੀ। ਇੱਕ ਗਾਣਾ ਹੋਰ ਕਰਦਾ ਚਾਚਾ ਜੀ। ਹੋ ਨੇੜੇ ਹੋ ਕੇ ਸੁਣ ਬੀਬਾ ਸਾਡੀ ਹੱਡ ਬੀਤੀ, ਨੀ ਫੇਲ ਕਰਾਤਾ। ਬਾਈ ਕੋਡ ਤਾਂ ਦੇ ਦਿਓ ਯਾਰ। ਮੈਨੂੰ ਲੱਗਦਾ ਚਾਚੇ ਨੇ ਅੱਜ ਸਾਬਤ ਕਰਨਾ ਕਿ ਚੀਮਾ ਬਿਨਾਂ ਮਾਈਕ ਤੋਂ ਕਿੱਦਾਂ ਗਾਉਂਦਾ ਆ। ਬਾਈ ਮੈਂ ਤਾਂ ਇਦਾਂ ਹੀ ਗਾਨਾ, ਮੈਨੂੰ ਗਾਉਣਾ ਗੁਣਾ ਨਹੀਂ ਆਉਂਦਾ ਬਾਈ ਜੀ, ਮੈਂ ਜਿੰਨਾ ਕੁ ਮੈਨੂੰ ਗਾਉਣਾ ਆਉਂਦਾ ਮੈਂ ਗਾਨਾ ਆ ਬਸ। Thank you ਬਾਈ ਜੀ, thank you. ਉਹ ਨੇੜੇ ਹੋ ਕੇ ਸੁਣ ਬੀਬਾ ਸਾਡੀ ਹੱਡ ਬੀਤੀ, ਨੀ ਫੇਲ ਕਰਾਤਾ ਬੀਏ ਚੋਂ ਤੂੰ ਚੰਗੀ ਕੀਤੀ। ਹੋ ਕਹਿ ਕੇ ਚੱਲੀ ਨਾਨਕੇ ਚੋਰੀ ਵਿਆਹ ਕਰਵਾਇਆ, you are very bad girl ਸਾਨੂੰ ਕਾਢ ਨਾ ਪਾਇਆ। ਉਹ ਛੱਡ ਜੋ ਹੋਣਾ ਹੋ ਗਿਆ, ਲੱਡੂ ਵਿਆਹ ਦੇ ਲਿਆ ਦੇ, ਅੱਜ ਖੜ੍ਹਾ ਮੈਂ ਤੇਰੇ ਗੇਟ ਤੇ ਬੀਬਾ, ਆਟਾ ਪਾ ਦੇ, ਆਟਾ ਪਾ ਦੇ। ਹੋ ਕਾਲਜ ਵਿੱਚ ਤਾਂ ਮਿਲਦੀ ਸੀ ਬੜਾ ਹੱਥ ਮਿਲਾ ਕੇ, ਹੋ ਯਾਦ ਤਾਂ ਕਰਦੀ ਹੋਵੇਂਗੀ ਸਹੁਰੇ ਘਰ ਜਾ ਕੇ। ਹੋ ਸਾਧ ਬਣ ਗਿਆ ਯਾਰ ਤੇਰਾ ਹੱਥ ਫੜ ਕੇ ਬਾਟੇ, ਚੱਪਲਾਂ ਕੱਸ ਗਈਆਂ ਮੇਰੀਆਂ ਨਾਲੇ ਲੀੜੇ ਪਾਟੇ। ਹੋ ਟੋਮੀ ਦੀ ਇੱਕ ਸ਼ਰਟ ਲੀਵਸ ਦੀ ਜੀਨ ਦਵਾ ਦੇ, ਅੱਜ ਖੜ੍ਹਾ ਮੈਂ ਤੇਰੇ ਗੇਟ ਤੇ ਬੀਬਾ, ਆਟਾ ਪਾ ਦੇ, ਆਟਾ ਪਾ ਦੇ। ਹੋ ਮੈਂ ਤਾਂ ਅਲਖ ਜਗਾਉਣ ਲਈ ਸੀ ਸੁੱਖਾ ਪੁੱਟਿਆ, ਨੀ ਚੋਰ ਸਮਝ ਕੇ ਲੋਕਾਂ ਨੇ ਰਾਤੀਂ ਬੁੱਥਾ ਕੁੱਟਿਆ। ਹੋ ਕੰਧਾਂ ਦੇ ਨਾਲ ਲੱਗ ਕੇ ਤੇਰਾ ਆਸ਼ਿਕ ਰੋਇਆ, ਹੋ ਮੱਛਰ ਵੱਢ ਵੱਢ ਖਾ ਗਿਆ, ਸਾਰੀ ਰਾਤ ਨਾ ਸੋਇਆ। ਹੋ ਚਾਰ ਨਿੰਬੂ ਦਾ ਰੱਖ ਕੇ ਦੋ ਪ੍ਰਸਾਦੇ ਲਿਆ ਦੇ, ਅੱਜ ਖੜ੍ਹਾ ਮੈਂ ਤੇਰੇ ਗੇਟ ਤੇ ਬੀਬਾ, ਆਟਾ ਪਾ ਦੇ, ਆਟਾ ਪਾ ਦੇ। ਹੋ ਕਮਲ ਖਰੋੜ ਨਾ ਭਾਵੇਂ ਤੂੰ ਕਰ ਗਈ ਏ ਮਾੜੀ, ਨੀ ਗਿਫਟ ਚ ਤਾਂ ਵੀ ਦੇ ਚੱਲਿਆ ਫੁੱਲਾਂ ਵਾਲੀ ਸਾੜੀ। ਹੋ ਆਉਂਦੇ ਜਾਂਦੇ ਲੱਗਦਾ ਰਹੂ ਤੇਰੇ ਘਰ ਵੱਲ ਗੇੜਾ, ਵਿੱਚ ਪਟਿਆਲੇ ਲਾ ਲਿਆ ਸੰਤਾਂ ਨੇ ਡੇਰਾ। ਉਹ ਲਵ is very painful, ਰਾਸ ਕਿਸੇ ਨੂੰ ਆਵੇ, ਅੱਜ ਖੜਾ ਮੈਂ ਤੇਰੇ ਗੇਟ ਤੇ ਬੀਬਾ, ਆਟਾ ਪਾ ਦੇ, ਆਟਾ ਪਾ ਦੇ। Thank you ਜੀ, thank you. ਮੈਂ ਤਾਂ ਹੋਰ ਗਾਣਾ ਸੀਗਾ, ਹੁਣ ਨਿੰਜੇ ਬਾਈ ਨੇ ਗਾਣਾ ਆ। ਸੋ thank you ਬਾਈ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। Thank you ਤੁਹਾਡਾ, ਚਾਚਾ ਸ਼੍ਰੀ ਜੀ ਦਾ ਬਹੁਤ ਬਹੁਤ thank you, Athwal family ਦਾ ਸਾਰੀ ਦਾ। ਸੋ ਜਿੰਨੇ ਵੀ ਭੁੰਗਾ ਪਿੰਡ ਵਾਲੇ ਪਿਆਰ ਕਰਦੇ ਆ ਜੀ, ਸਾਰਿਆਂ ਦਾ ਬਹੁਤ ਬਹੁਤ thank you. ਚਾਚਾ ਜੀ, ਇੱਕ ਚੀਜ਼ ਤੋਂ ਮੈਂ ਨਾਰਾਜ਼ ਹਾਂ ਥੋੜ੍ਹਾ, ਤੁਸੀਂ ਸਾਜ਼ ਨਹੀਂ ਵਜਾਏ ਹੈਗੇ। ਚਲੋ ਕੋਈ ਨਹੀਂ, ਫੇਰ ਵੀ ਵਧੀਆ ਹੋ ਗਿਆ, ਬਹੁਤ ਵਧੀਆ। Thank you ਤੁਹਾਡਾ ਸਾਰਿਆਂ ਦਾ, ਧੰਨਵਾਦ ਜੀ, thank you.